ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ DTC channel Punjabi. ਅੱਜ ਤੁਸੀਂ ਵੇਖ ਰਹੇ ਹੋ ਕਿ ਪੰਪਾਂ ਤੇ ਕਿਵੇਂ ਭੀੜ ਲੱਗੀ ਆ, ਇੰਨੀ ਭੀੜ ਕਾਹਤੋਂ ਲੱਗੀ ਆ ਤੇ ਇਹਦਾ ਕਾਰਨ ਕੀ ਹੋ ਸਕਦਾ ਵਾ? ਇਹਦਾ ਕਾਰਨ ਇਹ ਹੈ ਕਿ ਸਾਰੇ ਹੀ ਹੁਵਾਰਾ ਉੱਡਿਆ ਵਾ ਤਕਰੀਬਨ ਕਿ ਪੈਟਰੋਲ ਡੀਜ਼ਲ ਜਿਹੜੇ ਆ, ਇਹ ਪੰਪ ਕੁਝ ਸਮੇਂ ਵਾਸਤੇ ਸ਼ਾਇਦ ਕਲੋਜ਼ ਹੋ ਜਾਣ, ਵੀ ਜਾਂ ਅੱਜ ਦੀ ਦਿਹਾੜੀ ਰਹਿਣ ਜਾਂ ਕੱਲ੍ਹ ਦੀ ਦਿਹਾੜੀ, ਇਹਦਾ ਕੋਈ ਪੁਸ਼ਟੀ ਨਹੀਂ ਕੀਤੀ। ਤੇ ਬਾਕੀ ਸਾਰੇ ਵੇਖੋ ਕਿਵੇਂ ਭੈਣ ਭਰਾ ਜਿਹੜੇ ਆ ਵੀ ਲਾਈਨਾਂ 'ਚ ਲੱਗ ਕੇ ਵਿਚਾਰੇ ਪੈਟਰੋਲ ਪਾ ਰਹੇ ਆ। ਮਜਬੂਰ ਏ, ਹਰ ਇੱਕ ਨੇ ਨੌਕਰੀ ਪੇਸ਼ੇ ਤੇ ਜਾਣਾ ਵਾ, ਕਿਸੇ ਨੇ ਆਪਣੇ ਖੇਤਾਂ 'ਚ ਵੇਖੋ ਵਿਚਾਰਿਆਂ ਨੇ ਟਰੈਕਟਰ ਲੈ ਕੇ ਆਏ, ਹਲ ਵਾਹੁਣਾ ਵਾ, ਤੇਲ ਪਾਉਣ ਵਾਸਤੇ। ਤੇ ਅਗਲੀ ਵੀਡੀਓ ਆਪਾਂ ਤੁਹਾਨੂੰ ਨਾਲ ਨਾਲ ਵੇਖੀ ਜਾਓ ਤੁਸੀਂ।
ਇੰਨੀ ਪੰਪਾਂ ਤੇ ਭੀੜ ਵੇਖੀ ਜਿੰਨੀ ਅੱਜ ਵੇਖਣ ਨੂੰ ਮਿਲੀ ਆ। ਪਿੰਡ ਜੱਬੋਵਾਲ ਨੇੜੇ ਵੇਖੋ ਪੰਪਾਂ ਦੀ ਗੱਡੀਆਂ ਦੀ ਲਾਈਨ ਲੱਗ ਚੁੱਕੀ ਆ ਤੇ ਧੜਾ ਧੜ ਲੋਕ ਜਿਹੜੇ ਆ ਤੇਲ ਪਾਉਣ ਦੇ ਚਾਹਵਾਨ ਹੋ ਰਹੇ ਆ ਕਿ ਸਾਨੂੰ ਵੀ ਪਾ ਦਿਓ, ਸਾਨੂੰ ਵੀ ਪਾ ਦਿਓ। ਇੰਨੀ ਕਦੀ ਪੰਪਾਂ ਤੇ ਲਾਈਨ ਨਹੀਂ ਲੱਗੀ, ਇੰਨੀ ਤਾਂ ਰਾਸ਼ਨ ਡਿਪੂ ਵਾਲੇ ਤੇ ਨਹੀਂ ਲੱਗਦੀ ਜਿੰਨੀ ਅੱਜ ਪੰਪਾਂ ਤੇ ਲਾਈਨ ਲੱਗ ਚੁੱਕੀ ਆ। ਤੁਸੀਂ ਵੇਖੋਗੇ ਧੜਾ ਧੜ ਲੋਕ ਜਿਹੜੇ ਆ ਤੇਲ ਪਵਾ ਰਹੇ ਆ। ਪਹਿਲੀ ਵਾਰ ਇਹ ਵੇਖਣ ਨੂੰ ਮਿਲਿਆ ਸਿਸਟਮ ਇਦਾਂ ਦਾ। ਸ਼ਾਇਦ ਅੱਗੇ ਵੀ ਹੋਊਗਾ, ਪਰ ਸਾਡੇ ਵੇਖਣ ਦੇ ਯੋਗ ਅੱਜ ਪਹਿਲੀ ਵਾਰ ਹੋਇਆ ਕੰਮ। ਦਰਸ਼ਕ ਜਿਹੜੇ ਆ ਤੇਲ ਦੇ ਪਾਉਣ ਗਾਹਕ ਪਵਾ ਰਹੇ ਆ। ਪੂਰੀ ਖੋਆ ਮਾਈ ਚੱਲਣ ਡਈ ਆ ਤੇਲ ਪੰਪਾਂ ਦੀ। ਇੰਡੀਅਨ ਆਇਲ ਪੰਪ ਆ। ਸਾਡਾ ਬਿਕਰਮਜੀਤ ਸਿੰਘ ਵੀ ਲਾਈਨ 'ਚ ਲੱਗਾ ਇੱਧਰ, ਇੱਕ ਆਈਓਟ। ਇੱਥੇ ਵੀ ਕਹੀਆਂ ਲੈ ਕੇ ਲੋਕ ਪਹੁੰਚੇ ਹੋਏ ਆ।